ਰਾਜਾ ਬਿੰਦਲ ਆ ਸੁਣ ਲਓ ਬਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬਸਾਂ ਦੀਆਂ ਬਾਡੀਆਂ ਛੋਲੂਆਂੀਆਂ ਪਈਆਂ ਇਸ ਦੇ ਬਾਰੇ ਵੀ ਸਰਗੋ ਜਾਂਚ ਕੀਤੀ ਜਾਊ ਕਿੰਨਾ ਧਰਦਾ ਪਿਆ ਆਪਾਂ ਨੂੰ ਪੰਜਾਬ ਦੇ ਵਿੱਚ ਬਸਾਂ ਦੀਆਂ ਬਾਡੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬੱਸਾਂ ਰਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਐ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਹੱਥਾਂ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਉਹ ਪ੍ਰਧਾਨ ਜੀ ਉਹ ਤੁਹਾਨੂੰ ਦੱਸਾਂਗੇ ਦੀ ਕੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਪਹਿਲਾਂ ਆਪ ਬਚਾਪਚ ਬਣਾਓ ਚੁੱਪ ਕਰ ਜਾ ਮੱਖੋਂ ਚੌਥੇ ਨੂੰ ਹੱਥੋਂ ਚੌਥੇ ਨੂੰ ਵੀ ਚੁੱਪੀ ਕਰਈਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਐਡਰੈਸ ਕਰੋ ਸਾਰਿਆਂ ਦੀ ਮੇਰੇ ਕੋਲੇ ਫੈਲਾਂ ਪਈਆਂ ਸਾਰਿਆਂ ਦੀ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਂਦੀ ਲੋੜ ਹੀ ਨਹੀਂ ਪਈ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਟਿਕਰ ਸਾਹਿਬ ਚੁੱਪ ਕਰ ਜਾ ਮੱਖੋਂ ਚੌਥੇ ਨੂੰ ਹੱਥੋਂ ਚੌਥੇ ਨੂੰ ਵੀ ਚੁੱਪੀ ਕਰਈਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਐਡਰੈਸ ਕਰੋ ਸਾਰਿਆਂ ਦੀ ਮੇਰੇ ਕੋਲੇ ਫੈਲਾਂ ਪਈਆਂ ਸਾਰਿਆਂ ਦੀ ਸਰ ਕਾਲੂ ਬਜਟ ਬੇਸ਼ ਕਰਨਗੇ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜਾ ਵਾਲਾ ਮਸ਼ਹੂਰ ਹੈ ਸਤਲੁ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਹੱਥਾਂ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਨਾਲ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਬੜਿੰਗ ਸਾਹਿਬ ਰਾਜਾ ਬੜਿੰਗ ਸਾਹਿਬ ਆ ਸੁਣ ਲਿਓ ਬਸਾਂ ਦੀਆਂ ਬਾੜੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਨੇ ਬਾਡੀਆਂ ਖੋਲੂਆਂੀਆਂ ਪਈਆਂ ਇਹਦੇ ਬਾਰੇ ਵੀ ਸਰ ਕੋ ਜਾਂਚ ਕੀਤੀ ਜਾਊ ਕਿੰਨਾ ਕਰਦਾ ਪਿਆ ਆਪਾਂ ਨੂੰ ਜਿੰਦਾਬਾਦ ਤੇ ਬੱਸਾਂ ਲੋਕ ਬਾਡੀਆਂ ਲਵਾਉਣੋਂ ਦੇ ਇੱਥੇ ਜਿੰਦਾਬਾਦ ਸੋ ਇਹਨਾਂ ਦੀ ਮੁਰਦਾਬਾਦ ਮੁੰਡਾਵਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਜਿੰਦਾਬਾਦ ਜਿੰਦਾਬਾਦ ਸਰੇ ਹੀ ਕਾਂਗਰਸ ਹੈ ਜਦੋਂ ਸੰਸਦ ਦੇ ਵਿੱਚ ਇੱਕ ਦਿਨ ਚ ਇਹਨਾਂ ਦੇ 50 50 ਐਂਪੀਏ ਨੂੰ ਬਾਹਰ ਕੱਢ ਕੇ ਮਾਰ ਦਿੰਦੇ ਨਾ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸਤ ਨਹੀਂ ਕੀਤੇ ਇਹਨਾਂ ਨੂੰ ਕੱਢ ਦੋ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਚੋਟ ਛੋਡੇ ਕਹੇ ਤੇ ਮੋਤਾਵਾ ਥੋੜੀ ਹੋ ਜੂ ਸੋ ਦੇਖੋ ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ 1 ਮਿੰਟ ਮੇਰੀ ਗੱਲ ਸੁਣੋ ਨਾ ਲਾਉਣਾ ਮਾਰਿਓ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਐਪਰੀਸ਼ੀਏਟ ਕਰਦਾ ਹੈ ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ ਜਦੋਂ ਆਪਣੀ ਗੱਲ ਕਹਿ ਕੇ ਇੱਕ ਪਸਤੂਰਾ ਜੇ ਟੁਰ ਜਾਂਦਾ ਸਪੀਕਰਾ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਗੱਲ ਹੈ ਨਾ ਸਾਹਿਬ ਅਸਲ 'ਚ ਜਿੰਦੇ ਨਾਲ ਫਸ ਗਏ ਅਸਲ 'ਚ ਜਿੰਦੇ ਨਾਲ ਫਸ ਗਏ ਮੈਂ ਤੁਹਾਨੂੰ ਗੇਸ ਦਿੱਤਾ ਮੈਂ ਇਹ ਨਾਲ ਬੇਨਤੀ ਕਰ ਦਿੰਦਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਣ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਫਿਰ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਸੁਪੀਕਰ ਸਾਹਿਬ ਇਹਨਾਂ ਨੇ ਜਾਣ ਹੈ ਇਹਨਾਂ ਨੇ ਜਾਣ ਹੈ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣ ਹੈ ਇਹਨਾਂ ਨੂੰ ਜਾਣਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਆਪਾ ਜੀ ਤਾਰਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ ਜਿਹੜੀ ਤਾਰਾ ਅੰਦਰੋਂ ਲੱਗ ਰਿਹਾ ਹੈ तारा बारों नहीं लग रहा तारा अंदरों लग रहा है ताकि तुम अंदर रहो चलो जाओ स्पीकर साहब दो बा कर लगे मैं ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰ ਸਰਪੱਤ ਨੂੰ ਬੇਨਤੀ ਕਰਦਾ ਕਿ ਜਿੰਨਾ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ પાਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਦਾ ਦੇ ਦੁੱਖ ਦਰਦ ਨੂੰ ਇੱਥੇ ਰਖੀਏ ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ ਦੂਜੀ ਧਿਰ ਵਾਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਪਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਣਯੋਗ ਸ੍ਰੀ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਚਾਰ ਪੰਜ ਦਿਨ ਪਹਿਲਾਂ ਰਵਨੀਤ ਬਿੱਟੋ ਹੋਰੀ ਮਿਊਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ ਉਹ ਤਾਲਾ ਠੀਕ ਹੈ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋਆਂ ਛਪ ਗਈਆਂ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ मते थे कैंडली बोलो तुम बैठो जी तीन बैठो मुख्यमंत्री का मते बोलेंगे जी बहुत बहुत धन्यवाद स्पीकर साहब ती मू माड़ी ऑपोजिशन दे होंदते हुए भी मैं बोलने का मौका दिता है ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ ਆਪੋਜੀਸ਼ਨ ਜਿਹੜੀ ਆ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮਰਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਾਰਮਨ પ્લાન્ટ ਖਰੀਦ ਲੈ ਇਹਨਾਂ ਦਾ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਲੀਨਿਕਾਂ ਨਾਲ ਕੋਈ ਸਬੰਧ ਨਹੀਂ ਸਰਨਾ ਲੈਣਾਂ ਦੇਣੇ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ দাও ਸਾਨੂੰ ਕੁਰਸੀ দাও ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਤੇ ਇਹਨਾਂ ਦੇ ਹੱਥ ਚ ਹੁੰਦੀ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ 500 ਰੁਪਿਆ ਧਿਆਨ ਰੱਖ ਕੇ ਜਾਣ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਅਤੇ ਫਿਰ ਇਹ ਫਿਰ ਜ ਸਵਾ ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਹ ਸਾਰੇ ਮਟੀਰੀਅਲ ਹੀ ਇਹਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲੇ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨਿਆ ਪਰਮੰਨਿਆ ਅੱਖਾਂ ਦੀ ਡਾਕਟਰ ਹੈ ਸਾਡੇ ਕੋਲੇ ਡਾਕਟਰ ਚੰਦਜੀਤ ਚਲਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ 2 ਸਾਲ ਹੋਵੇ ਚਲਾਉਂਦੇ ਆ ਪੰਜਾਬ ਨੂੰ ਕੋਈ ਕਾਠਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਨੂੰ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਕਿ ਆਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਖੇ ਆਖੇ ਪ੍ਰਾਈ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਕੰਗਾ ਬਈ ਹੈ ਅਸੀਂ 540 ਮੀਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਥਰਮਲ ਪਲਾਂਟ ਹੈ ਸਰਕਾਰ ਨੇ ਇੱਕ ਫਰਬਰੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ ਤਿੰਨ ਹਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਫਰਮਰ ਪਲਾਂਟ ਰੱਖਿਆ ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਕੀ ਜੀ ਕੀ ਜੀ ਗੁਰੂ ਨੇ ਆਪਣੇ ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਤੋਂ ਨਿਕਲੀ ਬਿਤਾਈ ਉੱਥੇ ਸਤੀ ਪ੍ਰਥਾ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ ਐਸੇ ਮੁਰਦਾਬਾ ਦੇ ਨਾਰੇ ਲਾਉਣ ਵਾਲਾ ਨੂੰ ਕੋਈ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਮੁਰਦਾਬਾ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ